ਕੈਂਪ ਲਗਾਇਆ ਗਿਆ ਹੈ।
ਅੱਜ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਵੱਲੋਂ ਪੂਰੇ ਪੰਜਾਬ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ ਔਰ ਉਸੇ ਲੜੀ ਦੇ ਸੰਬੰਧ 'ਚ ਅੱਜ ਮਾਲੇਰਕੋਟਲਾ ਦੀ ਇਸ ਆਹ ਦੇ ਨਾਰੇ ਦੀ ਧਰਤੀ ਤੇ ਇਸ ਕੈਂਪ ਦਾ, ਖੂਨਦਾਨ ਕੈਂਪ ਦਾ ਉਦਘਾਟਨ ਕੀਤਾ ਗਿਆ ਹੈ ਔਰ ਇਹਦੇ ਵਿੱਚ ਬਹੁਤ ਹੀ ਜੋਸ਼ੋ ਖਰੋਸ਼ ਦੇ ਨਾਲ ਸ਼ਹਿਰ ਦੇ, ਪਿੰਡਾਂ ਦੇ ਸਾਡੇ ਨੌਜਵਾਨ ਸਾਥੀ ਜਿਹੜੇ ਨੇ, ਉਹ ਖੂਨਦਾਨ ਕਰਨ ਲਈ ਪਹੁੰਚ ਰਹੇ ਨੇ ਔਰ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਔਰ ਇਸ ਤੋਂ ਇਹ ਗੱਲ ਵੀ ਸਿੱਧ ਹੁੰਦੀ ਹੈ ਕਿ ਸਾਡੇ ਨੌਜਵਾਨਾਂ ਵਿੱਚ ਆਪਣੇ ਸਮਾਜ ਪ੍ਰਤੀ ਬਹੁਤ ਵੱਡਾ ਮਤਲਬ ਵਲਵਲਾ ਔਰ ਜੋਸ਼ ਔਰ ਜਜ਼ਬਾ ਮੌਜੂਦ ਹੈ ਔਰ ਉਹ ਇਨਸਾਨੀਅਤ ਦੀ ਸੇਵਾ ਲਈ ਖੂਨਦਾਨ ਕਰਨ ਲਈ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਮੈਂ ਉਹਨਾਂ ਸਾਰਿਆਂ ਦਾ ਸਵਾਗਤ ਵੀ ਕਰਦਾ, ਧੰਨਵਾਦ ਵੀ ਕਰਦਾ, ਜੀ ਆਇਆਂ ਵੀ ਆਖਦਾ। ਔਰ ਅੱਜ ਅਸੀਂ 100 ਤੋਂ ਵੱਧ ਯੂਨਿਟ ਜਿਹੜਾ ਹੈ ਖੂਨ ਦਾ, ਉਹ ਜਮ੍ਹਾਂ ਕਰਾਂਗੇ ਔਰ ਸਰਕਾਰੀ ਹਸਪਤਾਲ ਮਾਲੇਰਕੋਟਲਾ ਵਿਖੇ ਇਹ ਕੈਂਪ ਜਿਹੜਾ ਹੈ ਆਯੋਜਨ ਕੀਤਾ ਗਿਆ ਹੈ। ਔਰ ਆ ਦੇਖੋ, ਸਾਡੇ ਸਰਪੰਚ ਸਾਹਿਬਾਨ, ਸ਼ਹਿਰ ਦੇ ਸਾਡੇ ਮਿਊਨਿਸਪਲ ਕੌਂਸਲਰ ਸਾਹਿਬਾਨ ਆਪਣੇ ਆਪਣੇ ਪਿੰਡਾਂ ਚੋਂ, ਆਪਣੇ ਆਪਣੇ ਵਾਰਡਾਂ ਚੋਂ ਨੌਜਵਾਨ ਸਾਥੀਆਂ ਨੂੰ ਲੈ ਕੇ ਆਏ ਨੇ ਔਰ ਵੱਡੇ ਪੱਧਰ ਤੇ ਕੈਂਪ ਜਿਹੜਾ ਹੈ ਉਹ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ। 1 ਘੰਟੇ ਦੇ ਵਿੱਚ, 1.5 ਘੰਟੇ ਦੇ ਅੰਦਰ ਅੰਦਰ ਮੈਂ ਸਮਝਦਾ ਹਾਂ ਕਿ ਕਾਫੀ ਵੱਡੇ ਪੱਧਰ ਤੇ ਖੂਨ ਦੇ ਜਿਹੜੇ ਯੂਨਿਟਸ ਨੇ ਉਹ ਜਮ੍ਹਾਂ ਹੋ ਚੁੱਕੇ ਨੇ ਔਰ ਬੜੀ ਤੇਜ਼ੀ ਨਾਲ ਕੈਂਪ ਚੱਲ ਰਿਹਾ ਹੈ। ਤੇ ਇਨਸਾਨੀਅਤ ਦੀ ਬਹੁਤ ਵੱਡੀ ਸੇਵਾ ਹੁੰਦੀ ਹੈ ਖੂਨਦਾਨ ਕਰਨਾ ਔਰ ਖੂਨ ਜਿਹੜਾ ਹੈ ਉਹ ਇੰਨਾ ਬਹੁਮੁੱਲੀ ਚੀਜ਼ ਹੈ ਕਿ ਜਿਹੜੀ ਦੁਕਾਨਾਂ ਤੇ ਨਹੀਂ ਮਿਲਦੀ। ਇਹ ਉਹੀ ਬੰਦਾ ਖੂਨਦਾਨ ਕਰਦਾ ਜਿਹਦੇ ਅੰਦਰ ਇਨਸਾਨੀਅਤ ਪ੍ਰਤੀ ਜੋਸ਼, ਜਜ਼ਬਾ ਤੇ ਇਨਸਾਨੀਅਤ ਲਈ ਪਿਆਰ ਔਰ ਇਨਸਾਨੀਅਤ ਦੀ ਸੇਵਾ ਦੀ ਭਾਵਨਾ ਹੁੰਦੀ ਹੈ ਔਰ ਇਹਦੇ 'ਚ ਕਿਸੇ ਕਿਸਮ ਦਾ ਭੇਦਭਾਵ ਨਹੀਂ ਹੁੰਦਾ। ਇਸ ਕਰਕੇ ਮੈਂ ਅੱਜ ਇਸ ਮੌਕੇ ਤੇ ਖਾਸ ਤੌਰ ਤੇ ਪੈਗਾਮ ਦਵਾਂਗਾ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਆਪਸ ਵਿੱਚ ਭਾਈ ਭਾਈ ਹਨ। ਕੋਈ ਊਚ ਨੀਚ, ਛੂਤ ਛਾਤ ਨਹੀਂ ਹੈ, ਕੋਈ ਐਸਸੀ, ਬੀਸੀ, ਕੋਈ ਫਰਕ ਨਹੀਂ ਹੈ ਕਿਸੇ ਵਿੱਚ। ਸਾਰੇ ਰੱਬ ਦੇ ਬੰਦੇ ਨੇ, ਸਾਰੇ ਇਨਸਾਨ ਨੇ ਔਰ ਸਾਰਿਆਂ ਵਿੱਚ ਇੱਕੋ ਰੰਗ ਦਾ ਖੂਨ ਹੈ। ਔਰ ਜਦੋਂ ਕਿਸੇ ਲੋੜਵੰਦ ਨੂੰ ਖੂਨ ਦਿੱਤਾ ਜਾਂਦਾ ਹੈ, ਉਹਦੇ ਖੂਨ ਚਾੜ੍ਹਿਆ ਜਾਂਦਾ ਹੈ, ਉਦੋਂ ਇਹ ਨਹੀਂ ਦੇਖਿਆ ਜਾਂਦਾ ਵੀ ਇਹ ਹਿੰਦੂ ਦਾ ਲਹੂ ਹੈ, ਮੁਸਲਮਾਨ ਦਾ ਲਹੂ ਹੈ, ਈਸਾਈ ਦਾ ਲਹੂ ਹੈ, ਸਿੱਖ ਦਾ ਲਹੂ ਹੈ, ਦਲਿਤ ਭਰਾ ਦਾ ਲਹੂ ਹੈ ਜਾਂ ਐਸਸੀ, ਬੀਸੀ ਕਿਸ ਦਾ ਲਹੂ ਹੈ। ਖੂਨ ਤੋ ਖੂਨ ਹੈ ਔਰ ਇਨਸਾਨੀਅਤ ਦੀ ਸੇਵਾ ਲਈ ਮੈਂ ਸਮਝਦਾ ਹਾਂ ਕਿ ਇਹ ਬਹੁਤ ਵੱਡੀ ਦਾਤ ਹੈ। ਔਰ ਜਿਹੜੇ ਵੀ ਬੰਦੇ, ਜਿਹੜੇ ਵੀ ਨੌਜਵਾਨ ਗੱਭਰੂ ਸਾਡੇ ਅੱਜ ਇਸ ਕੈਂਪ ਦੇ ਵਿੱਚ ਹਿੱਸਾ ਲੈ ਰਹੇ ਨੇ, ਉਹ ਸਾਰੇ ਸ਼ਲਾਘਾ ਦੇ ਪਾਤਰ ਨੇ। ਔਰ ਰੱਬ ਵੱਲੋਂ ਵੀ ਉਹਨਾਂ ਨੂੰ ਬੜਾ ਇਸ ਦਾ ਅਜਰ ਸਵਾਬ ਮਿਲਣਾ ਹੈ ਔਰ ਇਨਸਾਨੀਅਤ ਵੀ ਇਸ ਗੱਲ ਤੋਂ ਬੜੀ ਖੁਸ਼ ਹੁੰਦੀ ਹੈ। ਹਰ ਇਨਸਾਨ ਇਸ ਗੱਲ ਨੂੰ ਜਾਣ ਕੇ ਖੁਸ਼ੀ ਮਹਿਸੂਸ ਕਰਦਾ ਹੈ ਕਿ ਸਾਡੇ ਨੌਜਵਾਨਾਂ 'ਚ ਜਜ਼ਬਾ ਮੌਜੂਦ ਹੈ। ਤੇ ਮੈਂ ਖੂਨ ਦੇ ਜਿਹੜਾ ਡੋਨੇਸ਼ਨ ਕਰਨ ਵਾਲੇ, ਡੋਨੇਟ ਕਰਨ ਵਾਲੇ ਹਨ, ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਹਸਪੀਟਲ ਦੇ ਐਸਐਮਓ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਜੋ ਬੜੀ ਚਾਬਕਦਸਤੀ ਨਾਲ, ਬੜੀ ਫੁਰਤੀ ਨਾਲ ਔਰ ਬਹੁਤ ਹੀ ਮਤਲਬ ਮਿਹਨਤ ਤੇ ਲਗਨ ਦੇ ਨਾਲ ਉਹ ਖੂਨ ਜਿਹੜਾ ਹੈ ਕਲੈਕਟ ਕਰਨ ਦੀ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਨਿਭਾ ਰਹੇ ਨੇ। Thank you very much.
ਜੀ ਸਰ, ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈਗਾ ਇੱਥੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਯੂਥ ਵਿੰਗ ਟੀਮ ਆਮ ਆਦਮੀ ਹਲਕਾ ਮਾਲੇਰਕੋਟਲਾ ਵੱਲੋਂ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਮੌਕੇ ਤੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਵਾ। ਇਹਦੇ ਵਿੱਚ ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲ ਗਈ ਸੀ ਕਿ ਅੱਜ ਕੈਂਪ ਲੱਗੇਗਾ ਤੇ ਬਹੁਤ ਘੱਟ ਸਮੇਂ ਵਿੱਚ ਜਿੰਨੇ ਡੋਨਰ ਆਏ ਨੇ, ਜਿੰਨੇ ਖੂਨਦਾਨ ਕਰਨ ਲਈ ਬੰਦੇ ਆ ਗਏ ਨੇ, ਸਾਨੂੰ ਉਮੀਦ ਨਹੀਂ ਸੀ ਇੰਨੇ ਬੰਦੇ ਆਉਣਗੇ। ਤੇ ਸਾਨੂੰ ਉਮੀਦ ਹੈ ਵੀ ਹੁਣ ਆਉਣ ਵਾਲੇ ਟਾਈਮ ਵਿੱਚ, ਥੋੜ੍ਹੇ ਸਮੇਂ ਵਿੱਚ ਲਗਭਗ 100 ਤੋਂ ਉੱਪਰ ਅੱਜ ਖੂਨਦਾਨ ਕਰਨਗੇ ਲੋਕ। ਤੇ ਅਸੀਂ ਯੂਥ ਵਿੰਗ ਟੀਮ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹੋ ਜਿਹਾ ਉਪਰਾਲਾ ਕੀਤਾ ਕਿ ਸਾਡੇ ਹਸਪਤਾਲ ਨੂੰ ਮੌਕਾ ਦਿੱਤਾ ਵੀ ਅਸੀਂ ਇਸ ਖੂਨਦਾਨ ਕੈਂਪ ਦਾ ਵਿੱਚ ਯੋਗਦਾਨ ਦੇ ਸਕੀਏ। ਤੇ ਅਸੀਂ ਚਾਹੁੰਦੇ ਹਾਂ ਕਿ ਅੱਗੇ ਵੀ ਇੱਦਾਂ ਦਾ ਉਪਰਾਲਾ ਕਰਦੇ ਰਹੇ। ਖੂਨਦਾਨ ਮਹਾਂਦਾਨ ਕਿਹਾ ਜਾਂਦਾ ਤੇ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ।
ਸਾਰੇ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ, ਜੋ ਅੱਜ ਦੀ ਯੂਥ ਕਲੱਬ ਪੰਜਾਬ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਖੂਨਦਾਨ ਕੈਂਪ ਲਗਾਇਆ ਗਿਆ, ਸਾਡੇ ਐਮਐਲਏ ਸਾਹਿਬ ਡਾਕਟਰ ਗੁਰੂ ਰਾਮਾ, ਉਹਨਾਂ ਦੀ ਅਗਵਾਈ ਹੇਠ ਅੱਜ ਅਸੀਂ ਪਿੰਡ ਹਾਸਨ ਦੀ ਪੰਚਾਇਤ ਇੱਥੇ ਖੂਨਦਾਨ ਕਰਨ ਆਏ ਸੀਗੇ ਜੀ। ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਖੂਨਦਾਨ ਇੱਕ ਬਹੁਤ ਵੱਡਾ ਦਾਨ ਹੈ, ਲੋੜਵੰਦਾਂ ਦੀ ਲੋੜ ਪੂਰੀ ਹੁੰਦੀ ਹੈ। ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੂਨਦਾਨ ਕਰਨਾ ਚਾਹੀਦਾ ਜੀ। ਧੰਨਵਾਦ ਸਾਰਿਆਂ ਦਾ।
ਹਾਂਜੀ, ਕੀ ਨਾਂ ਸਰ?
ਸੁਖਵਿੰਦਰ ਸਿੰਘ ਨੰਬਰਦਾਰ।
ਕਿਹੜੇ ਪਿੰਡ ਤੋਂ ਆਏ ਜੀ?
ਆਦਮਪਾਲ ਤੋਂ ਜੀ।
ਤੇ ਅੱਜ ਖੂਨਦਾਨ ਕੈਂਪ ਲਗਾਇਆ, ਤੁਸੀਂ ਵੀ ਖੂਨ ਦਿੱਤਾ, ਕੀ ਕਹਿਣਾ ਚਾਹੁੰਦੇ ਹੋ ਆਮ ਮੈਸੇਜ?
ਸਰ, ਖੂਨ, ਜਿਹਦਾ ਸਰੀਰ ਤੰਦਰੁਸਤ ਹੈ, ਕਿਸੇ ਦਾ ਭਲਾ ਹੋ ਜਾਂਦਾ, ਖੂਨਦਾਨ ਕਰਨਾ ਚਾਹੀਦਾ। ਮੈਂ ਪਹਿਲਾਂ ਆਰਮੀ ਦੇ ਵਿੱਚ ਹੀ ਤਿੰਨ ਵਾਰ ਖੂਨ ਦੇ ਚੁੱਕਿਆ ਤੇ ਉਸ ਤੋਂ ਬਾਅਦ ਥੋੜ੍ਹੀ ਸਰਜਰੀ ਹੋ ਗਈ ਸੀ ਦੋ। ਦੁਬਾਰਾ ਅੱਜ 10 ਸਾਲਾਂ ਬਾਅਦ ਦੁਬਾਰਾ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਜੋ ਪੰਜਾਬ ਸਰਕਾਰ ਨੇ ਬਹੁਤ ਵਧੀਆ ਮੁਹਿੰਮ ਚਲਾਈ ਹੈ ਤੇ ਆਪਾਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਸਭ ਤੋਂ ਵੱਡਾ ਦਾਨ ਹੈ ਖੂਨਦਾਨ।
ਦੇ ਜਨਮ ਦਿਹਾੜੇ 'ਤੇ ਜਿਹੜਾ ਖੂਨਦਾਨ ਕੈਂਪ ਲੱਗਿਆ, ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲੈਣਾ ਤਾਂ ਕਿ ਅਸੀਂ ਜਿਉਂਦੇ ਜੀ ਖੂਨ ਕਿਸੇ ਨੂੰ ਦੇ ਕੇ ਲੋਕਾਂ ਦੇ ਕੰਮ ਆ ਸਕੀਏ, ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਨੌਜਵਾਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਨੌਜਵਾਨਾਂ ਨੂੰ ਮੈਸੇਜ ਇਹੀ ਹੈ, ਵੱਧ ਤੋਂ ਵੱਧ ਯੂਥ ਕਲੱਬ ਨੂੰ ਜੁਆਇਨ ਕਰੋ। ਜਿਵੇਂ ਸਮਾਜ ਸੇਵੀ ਦੇ ਕੰਮ ਨੇ ਖੂਨਦਾਨ ਜਾਂ ਫਿਰ ਹੋਰ ਸਮਾਜ ਸੇਵਾ ਦੇ ਸਫਾਈ, ਨਸ਼ਿਆਂ ਦੇ ਵਿਰੁੱਧ ਆਵਾਜ਼ ਚੱਕਣੀ ਅਤੇ ਪੜ੍ਹਾਈਆਂ ਵੱਲ ਅੱਗੇ ਵਧਣਾ ਅਤੇ ਬਾਕੀ ਸਮਾਜ ਦੀ ਸੇਵਾ ਲਈ ਕੰਮ ਵੱਧ ਚੜ੍ਹ ਕੇ ਸਮਾਜ ਲਈ ਕਰਨੇ ਚਾਹੀਦੇ।